Ludhiana ਪੁਲਿਸ ਵੱਲੋਂ ਇੱਕ ਕਤਲ ਦੇ ਗੁੱਥੀ ਸੁਲਝਾਉਣ ਦਾ ਦਾਅਵਾ ਕੀਤਾ ਗਿਆ, ਜਿਸ ਸੰਬੰਧੀ ਉਹਨਾਂ ਨੇ ਪੱਤਰਕਾਰ ਵਾਰਤਾ ਕਰਕੇ ਇਸ ਸਾਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ।
ਕਮਿਸ਼ਨਰ ਸਾਹਿਬ ਸ਼੍ਰੀ ਰਾਕੇਸ਼ ਅਗਰਵਾਲ ਜੀ ਦੀਆਂ ਦੀਆਂ ਹਦਾਇਤਾਂ ਦੇ ਮੁਤਾਬਕ Zone four Ludhiana, sub division industrial area A ਦੇ ਵਿੱਚ ਇੱਕ ਕਤਲ ਦਾ ਮੁਕੱਦਮਾ ਟਰੇਸ ਹੋਇਆ, ਜੋ ਕਿ ਥਾਣਾ ਕੂੰਮਕਲਾਂ ਦੇ ਵਿੱਚ ਦਰਜ ਹੋਇਆ ਸੀਗਾ। ਮੁਕੱਦਮਾ ਨੰਬਰ ਸੌ ਚੌਦਾਂ ਤਰੀਕ ਨੂੰ ਦਰਜ ਹੋਇਆ ਸੀ ਔਰ ਪੰਦਰਾਂ ਨੂੰ ਜਿਹੜਾ ਹੈ ਕਿ ਅਸੀਂ ਇਹਦਾ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ।
ਉਹ ਕੌਣ ਹੈਗਾ ਜਿਹਨੇ ਕੀਤਾ ਸੀ ਮਰਡਰ?
ਇਹ ਜੀ ਇੱਕ ਅ, ਮ੍ਰਿਤਕ ਦੇ ਬ੍ਰਦਰ ਵੱਲੋਂ ਮੁਕੱਦਮਾ ਦਰਜ ਕਰਾਇਆ ਗਿਆ ਸੀ ਕਿ ਇਸ ਤਰੀਕੇ ਨਾਲ ਮੇਰਾ ਬ੍ਰਦਰ ਜਿਹੜਾ ਆਪਣੇ ਵਿਹੜੇ ਦੇ ਵਿੱਚ ਕੋਹਾੜਾ ਚੌਕ ਦੇ ਨੇੜੇ ਜਾ ਰਿਹਾ ਸੀ ਵਾਪਸ ਕੁਆਟਰ ਦੇ ਵਿੱਚ, ਤਾਂ ਉਹਦੇ ਸਿਰ ਦੇ ਵਿੱਚ ਰੋਡ ਮਾਰ ਕੇ ਕੋਈ ਬੰਦਾ ਆਟੋ ਤੇ ਫਰਾਰ ਹੋ ਗਿਆ। ਤੋ ਸਾਡੀ ਜਿਹੜੀ ਹੈਗੀ ਹੈ, ਅਸੀਂ ਸਪੈਸ਼ਲ ਨਾਕਾਬੰਦੀ ਦੇ ਦੌਰਾਨ ਇਸ ਬੰਦੇ ਨੂੰ ਗ੍ਰਿਫਤਾਰ ਕੀਤਾ ਔਰ ਉਹਦਾ ਜਿਹੜਾ ਆਟੋ ਰਿਕਵਰ ਕੀਤਾ ਔਰ ਜਿਹੜੀ ਇਹ ਲੋਹੇ ਦੀ ਰੋਡ ਜਿਹਦੇ ਨਾਲ ਉਹਨੇ ਕਤਲ ਕੀਤਾ ਸੀਗਾ, ਉਹ ਵੀ ਰਿਕਵਰ ਕੀਤੀ ਹੈ ਜੀ।
ਕਿੱਥੇ ਦਾ ਰਹਿਣ ਵਾਲਾ ਹੈਗਾ ਜੀ ਇਹ?
ਇਹ ਜੀ ਲੋਕਲ ਕੋਹਾੜਾ ਚੌਕ ਦੇ ਨੇੜੇ ਰੂਬਲ ਦਾ ਵਿਹੜਾ, ਉੱਥੇ ਦਾ ਰਹਿਣ ਵਾਲਾ ਹੈ ਜੀ।
ਮ੍ਰਿਤਕ ਦੀ ਉਮਰ ਕਿੰਨੀ ਹੈ ਤੇ ਜਿਹਨੇ ਕਤਲ ਕੀਤਾ ਉਹਦੀ ਉਮਰ?
ਤਕਰੀਬਨ ਬਾਈ ਸਾਲ ਹੈ ਮ੍ਰਿਤਕ ਦੀ ਉਮਰ ਔਰ ਦੂਸਰੇ ਜਿਸਨੇ ਕਤਲ ਕੀਤਾ ਹੈ ਉਹਦੀ ਉਮਰ ਤਕਰੀਬਨ ਅਠਾਈ ਸਾਲ ਹੈ ਜੀ।
ਮਾਰਿਆ ਕਿਉਂ ਮੈਡਮ ਉਹਨੇ ਰਾਡ ਨਾਲ ਮਾਰਿਆ
ਕਾਰਨ ਕੀ ਹੈ?
ਇਹ ਜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹੀ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ, ਕਿ ਜਿਹੜਾ ਮ੍ਰਿਤਕ ਸੀ ਉਹ ਆਂਡਿਆਂ ਦੀ ਰੇਹੜੀ ਲਾਉਂਦਾ ਸੀ, ਖੋਖਾ ਸੀ ਉਹਦਾ ਕੋਈ, ਔਰ ਮਾਰਨ ਵਾਲੇ ਨੇ ਉੱਥੋਂ ਕਦੇ ਕੁਝ ਸਮਾਨ ਖਰੀਦਿਆ ਹੋਣਾ ਔਰ ਬਾਅਦ ਚ ਪੈਸੇ ਨਹੀਂ ਦਿੱਤੇ ਹੋਣੇ।
ਕੀ ਕਾਰਨ ਕੀ ਰਿਹਾ? ਅੱਛਾ ਜੀ। ਕਿੰਨੀ ਕੁ ਮੈਡਮ ਅਮਾਊਂਟ ਸੀਗੀ ਜਿਹੜੀ ਜਿਹਦੇ ਵਿੱਚ ਇਹ ਮਰਡਰ ਹੀ ਕਰਤਾ ਜੀ?
ਇਹ ਜੀ ਹੁਣ ਬਾਕੀ ਅਸੀਂ ਪੁੱਛਗਿੱਛ ਕਰ ਰਹੇ ਹਾਂ। ਜੋ ਇਨੀਸ਼ੀਅਲੀ ਇਹਨੇ ਇੱਕ ਦੋ ਵਾਰ ਉੱਥੋਂ ਸਮਾਨ ਖਾਧਾ ਹੈ, ਅ, ਖਾਣ ਪੀਣ ਦਾ ਸਮਾਨ ਖਰੀਦਿਆ ਔਰ ਜਾਂ ਕੁਛ ਖਾਧਾ ਹੈਗਾ, ਆਂਡੇ ਵਗੈਰਾ ਜੋ ਉਹਦੇ ਖੋਖੇ ਤੇ ਮਿਲਦਾ ਸੀ, ਔਰ ਬਾਅਦ ਦੇ ਵਿੱਚ ਜਿਵੇਂ ਈਗੋ ਕਲੈਸ਼ ਹੋ ਜਾਂਦਾ, ਉਸ ਤੈਸ਼ ਦੇ ਵਿੱਚ ਆ ਕੇ ਸ਼ਰਾਬ ਦੇ ਨਸ਼ੇ ਦੇ ਵਿੱਚ ਇਹਨੇ ਜਿਹੜਾ ਹੈਗਾ ਉਹਦੇ ਰੋਡ ਮਾਰੀ ਔਰ ਮਰਡਰ ਕਰਤਾ ਜੀ।
Ludhiana ਤੋਂ Abhishek Jalota ਦੀ ਰਿਪੋਰਟ, S M Z news.